ਬਸ ਹੁਣ ਬਣਾ ਦੇ।
ਲਓ ਜੀ, ਬਹੁਤ ਸਸਤੇ ਰੇਟਾਂ 'ਤੇ ਕੁੜਤੇ ਪਜਾਮੇ, ਹਜ਼ਾਰ ਦੇ ਪੰਜ, ਸਦਾਬਹਾਰ ਦੇ ਕੁੜਤੇ ਪਜਾਮੇ। ਆਹ ਦੇਖ ਸਕਦੇ ਹੋ ਤੁਸੀਂ, ਰੰਗ ਬਹੁਤ ਸੋਹਣੇ। ਦੋ ਦੋ ਸੌ ਰੁਪਏ ਦੀ ਸੇਲ ਲੱਗੀ ਹੈ ਇੱਕ ਤਰੀਕ ਤੱਕ। ਇੱਕ ਤਰੀਕ ਤੱਕ Satguru cloth Sunam ਤੋਂ ਦੋ ਦੋ ਸੌ ਦੇ ਕੁੜਤੇ ਪਜਾਮੇ। ਆਹ ਲਓ ਜੀ, ਏਕੇ ਦਾ ਮਾਲ ਆ ਗਿਆ ਬਹੁਤ ਵਧੀਆ ਸਸਤੇ ਰੇਟਾਂ 'ਤੇ, ਤੇ ਕਢਾਈਆਂ ਦੁਪੱਟੇ ਤੁਸੀਂ ਦੇਖ ਸਕਦੇ ਹੋ। ਤੇ ਮੇਲਾ ਪੂਰਾ ਭਖਿਆ ਹੋਇਆ ਹੈ ਇੱਕ ਤਰੀਕ ਤੱਕ ਬਹੁਤ ਸਸਤੇ ਰੇਟਾਂ 'ਤੇ। ਜਿਵੇਂ ਆਹ ਸੂਟ ਨੇ, ਆਹ ਦੇਖੋ ਢਾਈ ਢਾਈ ਸੌ ਰੁਪਏ ਦੇ। ਆਹ ਢਾਈ ਸੌ ਰੁਪਏ ਦਾ ਸੂਟ ਦੇਖ ਰਹੇ ਹੋ ਜੀ, ਬਹੁਤ ਵਧੀਆ। ਆਹ ਦੇਖੋ ਢਾਈ ਸੌ ਰੁਪਏ ਦਾ ਸੂਟ ਆ, ਢਾਈ ਸੌ ਰੁਪਏ ਦਾ ਸੂਟ ਆ। ਜਿਵੇਂ ਐਦਾਂ ਦੇ ਬ੍ਰੈਂਡ ਸੂਟ ਨੇ, ਇਹ ਹਜ਼ਾਰ ਦੇ ਤਿੰਨ ਨੇ ਜੀ, ਹਜ਼ਾਰ ਰੁਪਏ ਦੇ ਤਿੰਨ ਸੂਟ ਨੇ, ਖਰੀਦ ਸਕਦੇ ਹੋ ਜੀ। ਆਹ ਸੂਟ ਬਹੁਤ ਸੋਹਣਾ ਤੇ ਵਧੀਆ ਰਿਓਨ ਦਾ ਸੂਟ ਹੈ, ਜਿਵੇਂ ਸੱਤ ਅੱਠ ਸੌ ਰੁਪਏ ਵਾਲਾ, ਤੇ ਆ ਪੰਜ ਸੌ ਰੁਪਏ ਦਾ ਸੂਟ ਨਹੀਂ ਹੈਗਾ। ਹੁਣ ਅਸੀਂ ਸਿਰਫ ਲਾਵਾਂਗੇ ਸਾਢੇ ਤਿੰਨ ਸੌ ਰੁਪਏ ਦਾ ਸੂਟ ਆ, ਹਜ਼ਾਰ ਦੇ ਤਿੰਨ ਸੂਟ ਆ। ਹਜ਼ਾਰ ਦੇ ਤਿੰਨ ਸੂਟਾਂ ਤੋਂ ਵੱਧ ਕੋਈ ਰੇਟ ਨਹੀਂ ਹੈਗਾ। ਇੱਕ ਤਰੀਕ ਤੱਕ ਸੇਲ ਮੇਲਾ ਪੂਰਾ ਭਖਿਆ ਹੋਇਆ, ਤਾਂ Satguru cloth Sunam 'ਤੇ ਪਹੁੰਚੋ ਆ ਕੇ, ਤੁਸੀਂ ਆਪਦੇ ਨਵੇਂ ਮਨਪਸੰਦ ਦੇ ਰੇਟ ਤੇ ਸਸਤੇ ਰੇਟਾਂ 'ਤੇ ਕੱਪੜਾ ਖਰੀਦ ਸਕਦੇ ਹੋ। ਤੇ ਤੁਹਾਨੂੰ ਪਤਾ ਹੈ ਵੀ ਅਸੀਂ ਸੇਲ ਮੇਲਾ ਲਾ ਕੇ ਰੱਖਦੇ ਹਾਂ, ਤੇ ਹੁਣ ਇੱਕ ਤਰੀਕ ਤੱਕ ਸੇਲ ਮੇਲਾ ਪੂਰਾ ਭਖਿਆ ਹੋਇਆ, ਦੇਖ ਸਕਦੇ ਹੋ। ਆਹ ਖੋਲ੍ਹੇ ਬਾਈ, ਆਹ ਤੁਹਾਨੂੰ ਢਾਈ ਢਾਈ ਸੌ ਰੁਪਏ ਦੇ ਸੂਟ ਦਿਖਾਵਾਂਗੇ ਜੀ, ਬਹੁਤ ਵਧੀਆ ਢਾਈ ਸੌ ਰੁਪਏ ਦਾ ਸੂਟ ਆ। ਆਹ ਦੇਖੋ ਐਦਾਂ ਸੂਟ ਹੈ ਤੇ ਇਹਦਾ ਦੁਪੱਟਾ ਜੀ, ਆਹ ਐਦਾਂ ਐ ਦੁਪੱਟਾ ਹੋਊਗਾ ਪੂਰਾ ਵਧੀਆ, ਪੂਰਾ ਚਾਰ ਪੰਜ ਸੌ ਵਾਲਾ ਸੂਟ ਹੈ। ਇਹਦਾ ਰੇਟ ਹੋਊਗਾ ਜੀ ਢਾਈ ਸੌ ਰੁਪਏ 'ਚ। ਇਹਦੇ ਵਿੱਚ ਕਲਰ ਆ ਇੱਕ, ਦੋ, ਤਿੰਨ ਤੇ ਇੱਕ ਨੀਚੇ ਉਹ ਚਾਰ ਜੀ, ਚਾਰ ਕਲਰ ਨੇ। ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਇਹ ਪੂਰਾ ਮੇਲਾ ਭਖਿਆ ਹੋਇਆ ਇੱਕ ਤਰੀਕ ਤੱਕ Satguru cloth Sunam ਤੋਂ ਜੀ।